ਸੰਜੇ ਭੰਡਾਰੀ ਹੈ, ਯੂਕੇ ਬੇਸਡ ਆ ਅੱਜ ਕੱਲ੍ਹ, ਉਹ ਇੰਡੀਆ ਦੇ ਵਿੱਚ ਪਹਿਲਾਂ ਹੁੰਦਾ ਸੀਗਾ। ਉਹਦੇ ਤੇ ਜਦੋਂ ED ਨੇ ਕੁਝ ਸਾਲ ਪਹਿਲਾਂ ਨਿਗਾਹ ਮਾਰੀ ਉਹਦੇ ਤੇ, ਤੇ ਫਿਰ ਉਹ ਇੰਡੀਆ ਛੱਡ ਕੇ ਯੂਕੇ ਚ ਆ ਗਿਆ, ਉੱਥੇ ਸੈਟਲ ਹੋ ਗਿਆ। ਔਰ ਉਹਦੇ ਵਾਸਤੇ ਜਿਹੜੇ ਵਾਰੰਟ ਜਾਰੀ ਕਰਵਾਏ ਹੋਏ ਆ ਇੰਡੀਆ ਨੇ, ਜਿਹੜੇ ਕਿ ਯੂਕੇ ਦੀ ਜਿਹੜੀ ਕੋਰਟ ਹੈ ਉਹਨੇ ਨਕਾਰ ਦਿੱਤਾ। ਉਹ ਕਹਿੰਦੇ ਵੀ ਇਸ ਨੂੰ ਤੁਸੀਂ ਇੰਡੀਆ ਨਹੀਂ ਲਿਜਾ ਸਕਦੇ। So he is staying in India. ਉਹਦੇ ਨਾਲ ਕਨੈਕਸ਼ਨ ਦੱਸੇ ਜਾਂਦੇ ਆ ਮਿਸਟਰ ਵਾਡਰਾ ਦੇ। ED ਨੇ ਇਹ ਤੇ ਇੱਕ ਚਾਰਜ ਸ਼ੀਟ ਹੋਰ ਲਾਈ ਹੈ। ਉਹ ਕਨੈਕਸ਼ਨ ਦੇ ਵਿੱਚ ਉਹਨੇ ਕਿਹਾ ਵੀ ਜਿਹੜੀ ਮਨੀ ਲਾਂਡਰਿੰਗ ਹੈ ਉਹ ਇੱਥੋਂ ਕੀਤੀ ਗਈ ਹੈ ਉਸ ਬੰਦੇ ਦੇ ਨਾਲ ਜਿਹੜਾ ਭੰਡਾਰੀ ਹੈਗਾ, ਜਿਹਨੂੰ ਕਿ ਮਿਸਟਰ ਵਾਡਰਾ ਨੇ ਡਿਨਾਈ ਕੀਤਾ ਹੈਗਾ। ਪਰ ਕਨੈਕਸ਼ਨਸ ਇੱਕ ਹੋਰ, ਉਹ ਚਾਰਜ ਸ਼ੀਟ 'ਚ ਇੱਕ ਹੋਰ ਵੀ ਕਿਹਾ ਹੈਗਾ ਕਿ ਇਹਦੀਆਂ ਕੁਝ ਪ੍ਰਾਪਰਟੀਆਂ ਨੇ ਲੰਡਨ, ਇੰਗਲੈਂਡ ਦੇ ਵਿੱਚ ਮਿਸਟਰ ਵਾਡਰਾ ਦੀਆਂ। ਮਿਸਟਰ ਵਾਡਰਾ ਨੇ ਰਾਈਟ now deny ਕਰਨਾ ਹੀ ਹੁੰਦਾ। ਉਹਨੇ ਡਿਨਾਈ ਕੀਤਾ ਕਿ ਮੇਰੀ ਕੋਈ ਵੀ ਕਿਸੇ ਵੀ ਪ੍ਰਾਪਰਟੀ 'ਚ ਡਾਇਰੈਕਟ ਔਰ ਇਨਡਾਇਰੈਕਟ, ਉਹਨੇ ਕੋਰਟ 'ਚ ਗੱਲ ਕਹੀ ਹੈ, ਇਨਡਾਇਰੈਕਟ ਇਨਵੋਲਵਮੈਂਟ ਮੇਰੀ ਉੱਥੇ ਕੋਈ ਨਹੀਂ ਹੈਗੀ ਹੈ। ਇਹ ਉਹਦਾ ਬਿਆਨ ਹੈ ਜੀ। ਪਰ ਮਿਸਟਰ ਵਾਡਰਾ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਜਾਂ ਗਾਂਧੀ ਪਰਿਵਾਰ ਦੀਆਂ ਪ੍ਰੋਬਲਮਸ ਨੇ, ਇਹ ਵੱਧ ਰਹੀਆਂ ਨੇ ਔਰ ਇਹ ਬੰਦਾ ਜਿਹੜਾ ਇਹ ਸਭ ਤੋਂ ਵੱਡੀ ਸਿਰਦਰਦੀ ਬਣੇਗਾ ਗਾਂਧੀ ਪਰਿਵਾਰ ਦੀ।